Amritsar ਤੋਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ RTO ਆਫਿਸ ਦੇ ਵਿੱਚ, ਜਿੱਥੇ ਕਿ ਵਿਜੀਲੈਂਸ ਦਾ ਇੱਥੇ ਰੇਡ ਪਈ ਹੈ, ਰਿਕਾਰਡ ਜਿਹੜਾ ਖੰਗਾਲੇ ਜਾ ਰਿਹਾ। ਇਸ ਤੋਂ ਪਹਿਲਾਂ ਦੱਸ ਦਈਏ ਕਿ ਤੁਹਾਨੂੰ ਸ੍ਰੀ ਮੁਕਤਸਰ ਸਾਹਿਬ, ਗੁਰਦਾਸਪੁਰ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ RTO ਦਫ਼ਤਰਾਂ ਦੇ ਵਿੱਚ ਅੱਜ ਅਚਨਚੇਤ ਰੇਡ ਜਿਹੜੀ ਹੈ ਕੀਤੀ ਗਈ ਹੈ। ਵੱਖ-ਵੱਖ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ Amritsar ਦੀਆਂ ਤਸਵੀਰਾਂ ਦਿਖਾ ਦਈਏ, ਜਿੱਥੇ ਕਿ ਰੇਡ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਨਾਲ ਦੇ ਨਾਲ ਹਜੇ ਤੱਕ ਰੇਡ ਚੱਲ ਰਹੀ ਹੈ। ਅੰਦਰ ਜਿਹੜੇ ਦਸਤਾਵੇਜ਼ ਜਿਹੜੇ ਆ ਉਹ ਖੰਗਾਲੇ ਜਾ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਰੇਡ ਜਿਹੜੀ ਹੈ ਉਹ Amritsar ਦੇ RTO ਦਫ਼ਤਰ ਵਿੱਚ ਕੀਤੀ ਗਈ ਹੈ। ਅੱਜ ਅਚਾਨਕ ਹੀ ਵਿਜੀਲੈਂਸ ਦੀ ਟੀਮ ਆਉਂਦੀ ਹੈ ਤੇ ਦਫ਼ਤਰ ਦੇ ਅੰਦਰ ਵੜ ਜਾਂਦੀ ਹੈ ਤੇ ਅੰਦਰ ਜਾ ਕੇ ਜਿਹੜੇ ਰਿਕਾਰਡ ਫੋਲਣੇ ਸ਼ੁਰੂ ਕਰ ਦਿੰਦੇ ਆ। ਤੁਹਾਨੂੰ ਦੱਸ ਦਈਏ, ਬਾਰ-ਬਾਰ ਆ ਰਹੀ ਸੁਰਖੀਆਂ ਦੇ ਵਿੱਚ ਇਹ ਦਫ਼ਤਰ ਹੈ। ਬਾਰ-ਬਾਰ ਲੋਕਾਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਹਰ ਇੱਕ ਦਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਪਰੇਸ਼ਾਨ ਵਿਅਕਤੀ ਇੱਥੋਂ ਜਾਂਦਾ ਹੈ। ਕੰਪਲੇਂਟਾਂ ਇਸ ਦਫ਼ਤਰ ਦੀਆਂ ਲਗਾਤਾਰ ਆਉਂਦੀਆਂ ਰਹਿੰਦੀਆਂ ਹਨ, ਜਿਸ ਦੇ ਨਜ਼ਰ ਅੱਜ ਇੱਥੇ ਰੇਡ ਮਾਰੀ ਗਈ ਹੈ। ਸਿਰਫ Amritsar ਹੀ ਨਹੀਂ, Amritsar, ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰ ਰਹੀ ਹੈ, ਗੁਰਦਾਸਪੁਰ ਦੀ ਗੱਲ ਹੈ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ RTO ਦਫ਼ਤਰ ਦੇ ਉੱਤੇ ਰੇਡ ਮਾਰੀ ਗਈ ਹੈ। ਲੋਕਾਂ ਨੂੰ ਸਹੂਲਤ ਜਿਹੜੀ ਹੈ, ਸੁਖਾਵੀਂ ਸਹੂਲਤ ਦੇਣ ਦੇ ਲਈ ਜਿਹੜੀ ਸਰਕਾਰ ਵੱਲੋਂ ਰੇਡ ਜਿਹੜੀ ਪਲਾਨ ਕੀਤੀ ਗਈ ਹੈ। ਫਿਲਹਾਲ ਦਸਤਾਵੇਜ਼ ਜਿਹੜੇ ਆ ਉਹ ਖੰਗਾਲੇ ਜਾ ਰਹੇ ਹਨ। ਵੱਡੇ ਅਧਿਕਾਰੀ ਅੰਦਰ ਬੈਠੇ ਹਨ, ਟੇਬਲ ਦੇ ਉੱਤੇ ਬੈਠੇ ਹਨ, ਜਿਹੜੇ ਕਿ ਅੰਦਰ ਗੱਲਬਾਤ ਕੀਤੀ ਜਾ ਰਹੀ ਹੈ। ਰਿਕਾਰਡ ਜਿਹੜੇ ਆ ਉਹ ਫਰੋਲੇ ਜਾ ਰਹੇ ਹਨ। ਲੋਕਾਂ ਨੂੰ ਹਮੇਸ਼ਾ ਹੀ ਪਰੇਸ਼ਾਨੀ ਰਹਿੰਦੀ ਹੈ। ਕਈ ਲੋਕ ਪਰੇਸ਼ਾਨ ਇੱਥੋਂ ਹੋ ਕੇ ਜਾਂਦੇ ਹਨ। ਲਗਾਤਾਰ ਜਿਹੜੀਆਂ ਕੰਪਲੇਂਟਾਂ ਦਫ਼ਤਰ ਦੀਆਂ ਆਉਂਦੀਆਂ ਰਹਿੰਦੀਆਂ ਹਨ, ਜਿਸ ਦੇ ਚਲਦੇ ਅੱਜ ਰੇਡ ਜਿਹੜੀ ਕੀਤੀ ਗਈ ਹੈ। ਰੇਡ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਦੱਸ ਦਈਏ ਕਿ ਰੇਡ ਜਿਹੜੀ ਹੈ ਲਗਾਤਾਰ ਉਹ ਜਿਹੜੀ Amritsar ਦੇ ਵਿੱਚ RTO ਦਫ਼ਤਰ ਦੇ ਵਿੱਚ ਰਿਕਾਰਡ ਜਿਹੜੇ ਆ ਲਗਾਤਾਰ ਫਰੋਲੇ ਜਾ ਰਹੇ ਆ। ਫਿਲਹਾਲ ਹਜੇ ਅਫਸਰਾਂ ਵੱਲੋਂ ਕੋਈ ਵੀ ਇਸ ਤਰ੍ਹਾਂ ਦਾ ਬਿਆਨ ਮੀਡੀਆ ਅੱਗੇ ਨਹੀਂ ਦਿੱਤਾ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਇਹ ਰੂਟੀਨ ਦੀ ਰੇਡ ਹੈਗੀ ਹੈ, ਸਾਨੂੰ ਕੰਪਲੇਂਟਾਂ ਆਉਂਦੀਆਂ ਰਹਿੰਦੀਆਂ ਹਨ ਇਸ ਦਫ਼ਤਰ ਦੀਆਂ, ਜਿਸ ਦੇ ਚੱਲਦੇ ਇਹ ਰੇਡ ਕੀਤੀ ਗਈ ਹੈ। ਹਜੇ ਤੱਕ ਕੋਈ ਵੀ ਇਸ ਤਰ੍ਹਾਂ ਦਾ ਵੱਡਾ ਬਿਆਨ ਜਿਹੜਾ ਅਧਿਕਾਰੀਆਂ ਵੱਲੋਂ ਸਾਹਮਣੇ ਨਹੀਂ ਆਇਆ। ਫਿਲਹਾਲ ਰੇਡ ਖਤਮ ਹੁੰਦੀ ਆ, ਉਸ ਤੋਂ ਬਾਅਦ ਕੀ ਕਾਰਵਾਈ ਹੁੰਦੀ ਆ ਉਹ ਵੀ ਤੁਹਾਡੇ ਰੂਬਰੂ ਰੱਖਾਂਗੇ। ਹਜੇ ਮੌਕੇ ਤੇ ਰੇਡ ਜਿਹੜੀ ਚੱਲ ਰਹੀ ਆ ਉਹਦੀਆਂ ਤਸਵੀਰਾਂ ਵੀ ਤੁਹਾਨੂੰ ਸਾਂਝੀ ਕਰ ਦਿੰਦੇ ਆ ਤੇ ਇਸ ਤੋਂ ਜੁੜੀ ਹੋਰ ਵੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਬਣੇ ਰਹੋ Live Bharat ਦੇ ਨਾਲ।
ਇੱਥੇ ਡੀਐਸਪੀ ਵਿਜੀਲੈਂਸ ਯੂਨਿਟ Amritsar 'ਚ ਤੈਨਾਤ ਆ। ਅੱਜ ਅਸੀਂ ਸਾਡੀ ਟੀਮ ਨੇ ਚੈਕਿੰਗ ਕੀਤੀ ਹੈ ਜੀ ਇੱਥੇ RTA ਦਫ਼ਤਰ ਦੇ ਜਿਹੜਾ ਟਰੈਕ ਹੈਗਾ ਇੱਥੇ ਜੀ, ਉਹਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਸੀ ਕਿ ਹੁਣ ਤਾਈਆਂ ਹੈਗੀਆਂ ਨੇ ਜੀ, ਉਹਦੇ ਵਿੱਚ ਕੋਈ ਘਪਲੇਬਾਜ਼ੀ ਚੱਲਦੀ ਹੈ ਜੀ। ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ। ਸਾਡੀਆਂ ਟੀਮਾਂ ਜੇ ਰਿਕਾਰਡ ਚੈੱਕ ਕਰ ਰਹੀਆਂ, ਉਸ ਤੋਂ ਬਾਅਦ ਜੋ ਵੀ ਇਹ 'ਚ ਕਲੀਅਰ ਹੋਏਗਾ ਫਿਰ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇ।
ਸਰ, ਕੋਈ ਕੰਪਲੇਂਟ ਸੀ ਮਤਲਬ ਜਿਹੜੀ
ਨਹੀਂ, ਇਨ ਜਨਰਲ ਕੰਪਲੇਂਟਾਂ ਤੇ ਚੱਲਦੀਆਂ ਰਹਿੰਦੀਆਂ ਜੀ। ਕੰਪਲੇਂਟਾਂ ਤੁਹਾਨੂੰ ਵੀ ਪਤਾ ਹੀ ਹੈ, RTA ਦਫ਼ਤਰ ਦੀਆਂ ਕੰਪਲੇਂਟਾਂ ਚੱਲਦੀਆਂ ਹੁੰਦੀਆਂ ਜੀ। ਉਹਦੇ ਸੰਬੰਧੀ ਅਜੇ ਚੈੱਕ ਕਰ ਰਹੇ ਹਾਂ ਜੀ ਰਿਕਾਰਡ ਅਸੀਂ।
ਹੁਣ ਤੱਕ ਕੋਈ ਉਣਤਾਈ ਪਾਈ ਗਈ ਕੰਮ? ਅੱਛਾ ਜੀ।
ਅਸੀਂ ਸਾਰਾ ਰਿਕਾਰਡ ਲਿਆ ਹੋਇਆ ਇਹਨਾਂ ਦਾ, ਪਿਛਲੇ ਪਿਛਲੇ ਹਫਤੇ ਦਾ ਵੀ ਚੈੱਕ ਕਰਾਂਗੇ। ਉਹਦੇ ਵਿੱਚ ਜੇ ਕੋਈ ਡਿਸਕ੍ਰਿਪੈਂਸੀ ਪਾਈ ਜਾਏਗੀ ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਜੀ ਲੋਕ?
ਲੋਕ ਪਬਲਿਕ ਨੂੰ ਪੁੱਛ ਰਹੇ ਆ ਜੀ, ਉਹ ਦੱਸ ਰਹੇ ਆ ਜੀ, ਜੋ ਵੀ ਗੱਲਬਾਤ ਹੈ ਰਹੀ ਉਹ ਸਾਰਾ ਆਪਾਂ ਰਿਕਾਰਡ 'ਚ ਲੈ ਕੇ ਆ ਰਹੇ ਹਾਂ ਜੀ।
ਜੀ। ਇਹ ਵੀ ਚੀਜ਼ ਦੱਸੀ ਜਾ ਰਹੀ ਕਿ ਜਿਹੜੇ ਇਹਨਾਂ ਦੇ ਨਾਲ ਮਿਲੇ ਹੋਏ ਉਹ ਬਾਹਰ ਹੁਣ ਨਿਕਲ ਚੁੱਕੇ ਨੇ,
ਕੁਛ ਇਹ ਵੀ ਦੋਸ਼ ਲੱਗਦਾ ਕਿ ਜਿਹੜੇ ਸੋ ਕਾਲਡ ਏਜੰਟਸ ਬੈਠੇ ਉਹ ਬੜੀ ਲੁੱਟ
ਉਹ ਜਦ
ਜਿਹੜੇ ਬਾਹਰ ਹੁਣ ਨਿਕਲ ਚੁੱਕੇ ਨੇ, ਕੋਈ
ਖਸੁੱਟ ਕਰਦੇ ਨੇ।
ਉਹ ਕੋਈ ਗੱਲ ਨਹੀਂ ਜੀ, ਜਿਹੜਾ ਵੀ ਹੋਏਗਾ ਵਿੱਚ ਆਏਗਾ ਜੀ ਸਾਰਾ ਕੁਝ।
ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਤੁਸੀਂ?
ਅਪੀਲ ਇਹੀ ਹੈ ਜੀ ਵੀ ਕੋਈ ਵੀ ਜਿਹੜਾ ਵੀ ਬੰਦਾ ਇੱਥੇ ਕੰਮ ਕਰਾਉਣ ਆਉਂਦਾ ਹੈ, ਕਿਸੇ ਕਿਸਮ ਦੀ ਕੋਈ ਰਿਸ਼ਵਤ ਦੇਣ ਦੀ ਲੋੜ ਨਹੀਂ ਹੈ ਔਰ ਸਰਕਾਰ ਦੀਆਂ ਕਲੀਅਰ ਕੱਟ ਇੰਸਟਰਕਸ਼ਨਾਂ ਨੇ ਵੀ ਕਿਸੇ ਵੀ ਲੈਵਲ ਤੇ ਕੋਈ ਵੀ ਰਿਸ਼ਵਤ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਪਬਲਿਕ ਸਿੱਧੇ ਤੌਰ ਤੇ ਆਣ ਕੇ ਕੰਮ ਕਰਾਵੇ, ਆਨਲਾਈਨ ਸਾਰਾ ਅਪਲਾਈ ਹੁੰਦਾ ਹੈ ਔਰ ਤੇ ਫਿਰ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਏਗਾ ਜੀ।
ਜੇ ਕੋਈ ਉਣਤਾਈ ਪਾਈ ਗਈ ਤੇ ਇੱਕ ਵਾਰੀ ਇੰਟਰੋਡਕਸ਼ਨ ਕਰਾ ਦਿਓ, ਆਵਾਜ਼ ਘੱਟ।
ਮੈਂ ਡੀਐਸਪੀ ਸੁਰਿੰਦਰ ਸਿੰਘ ਜੀ, ਮੈਂ ਡੀਐਸਪੀ ਇੱਥੇ ਵਿਜੀਲੈਂਸ ਯੂਨਿਟ Amritsar ਤੈਨਾਤ ਹਾਂ ਜੀ।
Thank you.